ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਮੈਂ ਆਇਆ ਸੀ ਯੂਪੀ ਤੇ ਤੁਹਾਨੂੰ ਇੱਕ ਵੀਡੀਓ ਪਾਈ ਸੀ ਝੋਨੇ ਦੀ ਵੀ ਯੂਪੀ ਸੱਠਾ ਝੋਨਾ ਲੱਗਦਾ, PR 126 ਝੋਨਾ ਹੈ। ਇਸ ਝੋਨੇ ਦੇ ਵਿੱਚ ਜਿਹੜਾ ਖੱਬੇ ਹੱਥ ਵੇਖ ਰਿਹਾ ਹੈ, ਇਹਦੇ ਵਿੱਚ ਅਸੀਂ ਇੱਕ ਟਰਾਇਲ ਕੀਤਾ ਸੀ 21 ਤਰੀਕ ਨੂੰ ਜ਼ਿੰਦਾ ਜ਼ਿੰਕ, ਸਮਰਾਟ ਪਲੱਸ ਤੇ ਜੀਓਕਸੋਲ। ਜਿੱਧਰ ਇਹ ਜ਼ਿਮੀਂਦਾਰ ਦੀ ਤੁਹਾਨੂੰ ਲੱਤ ਤੇ ਝੋਨੇ ਹੱਥ 'ਚ ਖਲੋਤਾ ਵੇਖ ਰਿਹਾ, ਦੂਜੇ ਪਾਸੇ ਖੜਦਾ। ਐਸ ਝੋਨੇ ਦੇ ਵਿੱਚ ਨਹੀਂ ਸੀ ਪਾਇਆ। ਇੱਕ ਤੇ ਬੇਸਿਕਲੀ ਤੁਹਾਨੂੰ ਪਾਣੀ ਦੇ ਵਿੱਚ ਵਿਰਲ ਤੋਂ ਫਰਕ ਨਜ਼ਰ ਆਉਂਦਾ ਹੋਊਗਾ ਵੀ ਜਿਹੜਾ ਝੋਨਾ ਹੁਣ ਦੇਖ ਰਹੇ ਆ, ਇਹਦੇ ਵਿੱਚ ਹਾਲੇ ਫੁਟਾਰ ਘੱਟ ਹੈ ਤੇ ਜਿਹੜੇ ਝੋਨੇ ਵੱਲ ਆਪਾਂ ਫਿਰ ਵਾਪਸ ਜਾ ਰਹੇ, ਜਿੱਥੇ ਟਰਾਇਲ ਲੱਗਾ ਸੀ, ਉਸ ਝੋਨੇ ਦੀ ਫੁਟਾਰ ਬਹੁਤ ਜ਼ਿਆਦੀ ਹੈ ਤੇ ਉਹ ਝੋਨਾ ਜੁੜ ਗਿਆ, ਸਿਰ ਢੱਕ ਗਿਆ, ਖੇਤ ਦੇ ਵਿੱਚ ਪਾਣੀ ਘੱਟ ਵਿਖਦਾ ਹੈ। ਮੇਰੇ ਨਾਲ ਹੈ ਜਿਹੜਾ ਖੇਤ ਮੇਰਾ ਵੀਰ ਵਾਹੁੰਦਾ ਪ੍ਰਕਾਸ਼, ਉਹਦਾ ਓਪੀਨੀਅਨ ਲੈਂਦੇ ਆ ਅੱਧੇ ਮਿੰਟ 'ਚ। ਪ੍ਰਕਾਸ਼ ਜੀ, ਕੀ ਫਰਕ ਨਜ਼ਰ ਆ ਰਿਹਾ ਤੁਹਾਨੂੰ?
ਭਾਈ, ਫੁਟਾਰ ਤੇ ਬੜਾ ਫਰਕ ਏ। ਹਾਂ। ਤੇ ਸਭ ਤੋਂ ਵੱਡੀ ਗੱਲ, ਰੰਗ ਬਹੁਤ ਸੋਹਣਾ ਹੋ ਗਿਆ ਝੋਨੇ ਦਾ।
ਰੰਗ ਸੋਹਣਾ ਹੋ ਗਿਆ, ਫੁਟਾਰ ਹੈ।
ਹਾਂਜੀ।
ਫੁਟਾਰਾਂ ਦੋਵੇਂ ਕਰੋ ਸਾਹਮਣੇ। ਆਹ ਜਿਹੜੀ ਫੁਟਾਰ ਹੁਣ ਦੇਖ ਰਹੇ ਆ ਪ੍ਰਕਾਸ਼, ਇਹ 'ਚ ਕਿੰਨੀਆਂ ਨਾਲੀਆਂ ਹੋਣਗੀਆਂ?
ਅੱਠ ਭਾਜੀ।
ਅੱਠ?
ਹਾਂਜੀ।
ਤੇ ਇਧਰਲੇ ਦੂਜੇ 'ਚ?
12, 13, 14।
14। ਆਹ ਫੜੋ, ਇਦਾਂ ਬੂਟਾ ਫੜੀਂ, ਹਾਂ, ਸਿੱਧਾ ਇਦਾਂ। ਹੁਣ ਆਹ ਵੇਖੋ ਬੂਟਾ ਪ੍ਰਕਾਸ਼, ਉਹ ਵੀ ਫੜ ਲੈ, ਇਦਾਂ ਹੀ ਉਹਨੂੰ ਫੜਨਾ ਈ। ਕਿਸਾਨ ਦੋਸਤੋ, ਦਿਨ ਹੋਏ ਆ ਸਾਰੇ ਹਾਲੇ 12। ਰੂਟਸ ਦਾ ਵੀ ਫਰਕ ਵੇਖ ਲਓ, ਇਹਦੇ ਵਿਰਲੇ ਤੇ ਥੋੜ੍ਹੇ ਲੰਮੇ ਆ, ਉਹਦੇ ਗੁੱਛਾ ਟਾਈਪ ਬਹੁਤ ਜ਼ਿਆਦੇ ਭਾਰੇ ਹੋ ਗਿਆ ਤੇ ਝੋਨੇ ਦਾ ਬੂਟਾ ਬਹੁਤ ਤਕੜਾ ਹੋ ਗਿਆ। ਦਿਨ ਹੋਏ ਸਿਰਫ ਹਾਲੇ 12। ਪ੍ਰਕਾਸ਼ ਵੀਰ ਜੀ, ਫਰਕ ਹੈਗਾ?
ਹਾਂਜੀ ਭਾਜੀ, ਬਹੁਤ।
ਪੱਕਾ? ਤਾਇਆ ਤੂੰ ਦੱਸ। ਹੈਂ? ਹੈਗਾ? ਚਲੋ, ਬਹੁਤ ਵਧੀਆ ਕਿਸਾਨ ਭਰਾਓ, ਇਹ ਟਰਾਇਲ ਜਿਹੜਾ ਸਫਲ ਹੋਇਆ, ਵਧੀਆ ਰਿਹਾ ਜ਼ਿਮੀਂਦਾਰ ਦੇ ਕਹਿਣ ਅਨੁਸਾਰ। ਧੰਨਵਾਦ ਜੀ।